ਨਾਮ ਬਸੰਤ ਮਹੱਲਾ ਪੰਜਵਾ ਰਾਮ ਰੰਗ ਸਭ ਗਏ ਪਾਪ ਰਾਮ ਜਪਤ ਕਛ ਨਹੀਂ ਸੰਤਾਪ ਗੋਬਿੰਦ ਜਪਤ ਸਭ ਮਿਟੇ ਅੰਧੇਰ ਹਰ ਸਿਮਰਤ ਕਛ ਨਾਹੀ ਫੇਰ ਬਸੰਤ ਹਮਾਰੇ ਰਾਮ ਰੰਗ ਸੰਤ ਜਨਾ ਸਿਉ ਸਦਾ ਸੰਗ ਰਹਾਉ ਸੰਤ ਜਨੀ ਕੀਆ ਉਪਦੇਸ਼ ਜਹ గోବਿੰਦ ਭਗਤ ਸੋ ਧਨ ਦੇਸ ਹਰ ਭਗਤ ਹੀਨ ਉਦਿਆਨ ਥਾਨ ਗੁਰ ਪ੍ਰਸਾਦ ਘਟ ਘਟ ਪਛਾਨ ਹਰ ਕੀਰਤਨ ਰਸ ਭੂਗ ਰੰਗ ਮਨ ਪਾਪ ਕਰਤ ਤੂੰ ਸਦਾ ਸੰਗ ਨਿਕਟ ਪੇਖ ਪ੍ਰਭ ਕਰਨ ਹਾਰ ਏਤ ਊਤ ਪ੍ਰਭ ਕਾਰਜ ਸਾਰ ਚਰਨ ਕਮਲ ਸਿਉ ਲੱਗੋ ਧਿਆਨ ਕਰ ਕਿਰਪਾ ਪ੍ਰਭ ਕੀਨੋ ਦਾਨ ਤੇਰਿਆਂ ਸੰਤ ਜਨਾ ਕੀ ਬਾੰਚੋਂ ਧੂਰ ਜਪ ਨਾਨਕ ਸੁਆਮੀ ਸਦ ਹਜੂਰ ਬਸੰਤ ਮਹੱਲਾ ਪੰਜਵਾਂ ਸਚ ਪਰਮੇਸ਼ਰ ਨਿਤ ਨਵਾ ਗੁਰ ਕਿਰਪਾ ਤੇ ਨਿਤ ਚਮਾ ਪ੍ਰਭ ਰਖਵਾਲੇ ਮਾਈ ਬਾਪ ਜਾਂ ਕੈ ਸਿਮਰਨ ਨਹੀਂ ਸੰਤਾਪ ਖਸਮ ਤੇ ਆਈ ਇੱਕ ਮਨ ਇੱਕ ਪਾਏ ਗੁਰ ਪੂਰੇ ਕੀ ਸਦਾ ਸਰਨਾਈ ਸਾਚੈ ਸਾਹਿਬ ਰੱਖਿਆ ਕੰਠ ਲਾਈ ਰਹਾਉ ਆਪਣੀ ਜਨ ਪ੍ਰਭ ਆਪ ਰੱਖੀ ਦੁਸ਼ਟ ਦੂਤ ਸਭ ਭ੍ਰਮ ਧੱਕੇ ਬਿਨ ਗੁਰ ਸਾਚੇ ਨਹੀਂ ਜਾਏ ਦੁਖ ਦੇ ਸਦ ਸੰਤਰ ਰਹੇ ਤਾਏ ਕਿਰਤ ਓਨਾ ਕਾ ਮਿਟਸ ਨਾਹੀ ਓਏ ਆਪਣਾ ਬੀਜ ਆਪ ਖਾਏ ਜਨ ਕਾ ਰਖਵਾ ਲਾ ਆਪ ਸੋਈ ਜਨ ਕੋ ਪਹੁੰਚ ਨਾ ਸਕ ਸਕੋਈ ਰਾਵਦਾਸ ਰਖੇ ਕਰ ਜਤਨੇ ਆਪ ਅਖੰਡ ਪੂਰਨ ਜਾ ਕੋ ਪ੍ਰਤਾਪ ਗੁਣ ਗੋਬਿੰਦ ਨਿਤ ਰਸਨ ਗਾਏ ਨਾਨਕ ਜੀਵੇ ਹਰ ਚਰਨ ਧਿਆਏ ਮਸੰਤ ਮਹੱਲਾ ਪੰਜਵਾਂ ਗੁਰ ਚਰਨ ਸਰੇਵਤ ਦੁਖ ਗਿਆ ਪਾਰ ਬ੍ਰਹਮ ਪ੍ਰਵ ਕਰੀ ਮਇਆ ਸਰਬ ਮਨੋਰਤ ਪੂਰਨ ਕਾਮ ਜਪ ਜੀਵੇ ਨਾਨਕ RAM ਨਾਮ ਸਾਰ ਉਤ ਸੁਹਾਵੀ ਜਿਤ ਹਰ ਕੇਤੇ ਆਵੇ ਬਿਨ ਸਤ ਗੁਰ ਦੀ ਸਹਿ ਬਿਲ ਲਾਂਤੀ ਸਾਖਤ ਫਿਰ ਫਿਰ ਆਵੇ ਜਾਵੇ ਰਹਾਉ ਸੇਤਨਵੰਤ ਜਿਨ ਹਰ ਪ੍ਰਭ ਰਾਸ ਕਾਮ ਕ੍ਰੋਧ ਗੁਰ ਸ਼ਬਦ ਨਾਸ ਭੈ ਬਿਨ ਸੇ ਨਿਰ ਭੈ ਪਦ ਪਾਇਆ ਗੁਰ ਮਿਲ ਨਾਨਕ ਖਸਮ ਧਿਆਇਆ ਸਾਧ ਸੰਗਤ ਪ੍ਰਭ ਕੀਓ ਨਿਵਾਸ ਹਰ ਜਪ ਜਪ ਹੋਈ ਪੂਰਨ ਆਸ ਜਲ ਤਲ ਮਹੀ ਹਲ ਰਵ ਰਹਿਆ ਗੁਰ ਮਿਲ ਨਾਨਕ ਹਰ ਹਰ ਕਹਿਆ ਅਸ਼ਟ ਸਿੱਧ ਨਵ ਨਿਦਿ ਇਹ ਕਰਮ ਪਰਾਪਤ ਜਿਸ ਨਾਮ ਦੇ ਪ੍ਰਭ ਜਪ ਜਪ ਜੀ ਮਹ ਤੇਰੇ ਦਾਸ ਗੁਰ ਮਿਲ ਨਾਨਕ ਕਮਲ ਪਰਗਾਸ ਬਸੰਤ ਮਹੱਲਾ 5 ਘਰ ਪਹਿਲਾ ਇਕ ਤੁਕੇ ਇਕ ਓੰਕਾਰ ਸਤਿਗੁਰ ਪ੍ਰਸਾਦ ਸਗਲ ਇੱਛਾ ਜਪ ਪੁੰਨੀਆਂ ਪ੍ਰਭ ਮੇਲੇ ਚਰੀ ਵਛੁਨੀਆਂ ਤੁਮ ਰਵੋ ਗੋਬਿੰਦੈ ਰਵਣ ਜੋਗ ਜਿਤ ਰਵੈ ਸੁਖ ਸਹਿਜ ਭੋਗ ਰਹਾਉ ਕਰ ਕਿਰਪਾ ਨਦਰ ਨਿਹਾਲਿਆ ਆਪਣਾ ਦਾਸ ਆਪ ਸੰਭਾਲਿਆ ਸੇਜ ਸੁਹਾਵੀ ਰਸ ਬਣੀ ਆਏ ਮਿਲੇ ਪ੍ਰਭ ਸੁਖ ਧਣੀ ਮੇਰਾ ਗੁਣ ਅਬਗੁਣ ਨਾ ਵਿਚਾਰਿਆ ਪ੍ਰਭ ਨਾਨਕ ਚਰਨ ਪੂਜਾਰਿਆ ਬਸੰਤ ਮਹੱਲਾ ਪੰਜਵਾਂ ਕਿਲ ਵਿਖੇ ਬਿਨ ਸੇ ਗਾਏ ਗੁਨਾ ਅਨੰਦ ਨੇ ਉਪਜੀ ਸਹਿਜ ਧੁਨਾ ਮਨ ਮੌਲੇ ਹਰ ਚਰਨ ਸੰਗ ਕਰ ਕਿਰਪਾ ਸਾਧੂ ਜਨ ਭੇਟੇ ਨਿਤ ਰਤੋ ਹਰ ਨਾਮ ਰੰਗ ਰਹਾਉ ਕਰ ਕਿਰਪਾ ਪ੍ਰਗਟੇ ਗੋਪਾਲ ਲੜ ਲਾਏ ਉਧਾਰੇ ਦੀਨ ਦਿਆਲ ਇਹੋ ਮਨ ਹੋ ਆ ਸਾਧ ਤੂਰ ਨਿਤ ਦੇਖੈ ਸਵਾਮੀ ਹਜੂਰ ਕਾਮ ਕ੍ਰੋਧ ਤ੍ਰਿਸ਼ਨਾ ਗਈ ਨਾਨਕ ਪ੍ਰਭ ਕਿਰਪਾ ਭਈ ਬਸੰਤ ਮਹੱਲਾ ਪੰਜਵਾਂ ਰੋਗ ਮਟਾਏ ਪ੍ਰਭੂ ਆਪ ਬਾਲ ਕਰਾਖੇ ਆਪਣੇ ਕਰਤਾ ਆਪ ਸਾਤ ਸਹਿਜ ਗ੍ਰਹਿ ਸਦ ਬਸੰਤੈ ਗੁਰਪੂਰੇ ਕੀ ਸਰਣੀ ਆਏ ਕਲਿਆਣ ਰੂਪ ਜਪ ਹਰ ਹਰ ਮੰਤ ਰਹਾਉ ਸੋਗ ਸੰਤਾਪ ਕੱਟੇ ਪ੍ਰਭ ਆਪ ਗੁਰੇ ਆਪਣੇ ਕੋ ਨਿਤ ਨਿਤ ਜਾਪ ਜੋ ਜਨ ਤੇਰਾ ਜਪੇ ਨਾਉ ਸਭ ਫਲ ਪਾਏ ਨਿਚਲ ਗੁਣ ਗਾਉ ਨਾਨਕ ਭਗਤਾ ਭਲੀ ਰੀਤ ਸੁਖ ਦਾਤਾ ਜਪ ਦੇ ਨੀਤ ਨੀਤ ਬਸੰਤ ਮਹੱਲਾ 5 ਹੁਕਮ ਕਰ ਕੀਨੇ ਨਿਹਾਲ ਆਪਣੇ ਸੇਵਕ ਕੋ ਭਿਆ ਦਿਆਲ ਗੁਰਪੂਰੈ ਸਭ ਪੂਰਾ ਕੀਆ ਅੰਮ੍ਰਿਤ ਨਾਮ ਰਿਦ ਮਹਿ ਦਿਆ ਰਹਾਉ ਕਰਮ ਧਰਮ ਮੇਰਾ ਕਛ ਨਾ ਵਿਚਾਰਿਉ ਬਾਹ ਪਕਰ ਭਵਜਲ ਨਿਸਤਾਰਿਉ ਪ੍ਰਭ ਕਾਟ ਮੈਲ ਨਿਰਮਲ ਕਰੇ ਗੁਰਪੂਰੇ ਕੀ ਸਰਣੀ ਪਰੇ ਆਪ ਕਰਹਿ ਆਪ ਕਰਨਹ ਹਾਰਿ ਕਰ ਕਿਰਪਾ ਨਾਨਕ ਉਧਾਰੇ ਬਸੰਤ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇਖ ਫੂਲ ਫੂਲ ਫੂਲੇ ਅਹੰਤ ਤਿਆਗ ਤਿਆਗੀ ਚਰਨ ਕਮਲ ਪਾਗੀ ਤੁਮ ਮਿਲੋ ਪ੍ਰਭ ਸੁਭਾਗੀ ਹਰ ਚੇਤ ਮਨ ਮੇਰੇ ਰਹਾਉ ਸਗਨ ਬਾਸ ਕੂਲੇ ਇਕ ਰਹੇ ਸੂਕ ਕਠੂਲੇ ਬਸੰਤ ਰੁੱਤ ਆਈ ਪਰ ਫੂਲਤਾ ਰਹੇ ਅਬ ਕਲੂ ਆਇਓ ਰੇ ਇੱਕ ਨਾਮ ਬੋਬੋ ਬੋਬੋ ਹੰਨ ਰੂਤ ਨਾਹੀ ਨਾਹੀ ਮਤ ਪਰਮ ਭੂਲੋ ਹੋ ਭੂਲੋ ਗੁਰ ਮਿਲੇ ਹਰ ਪਾਏ ਜਿਸ ਮਸਤਕ ਹੈ ਲੇਖਾ ਮਨ ਰੂਤ ਨਾਮ ਰੇ ਗੁਣ ਕਹੇ ਨਾਨਕ ਹਰ ਹਰੀ ਹਰ ਹਰੀ ਬਸੰਤ ਮਹੱਲਾ ਪੰਜਵਾਂ ਘਰ ਦੂਜਾ ਹਿੰਡੋਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਹੋਏ ਇਕੱਤਰ ਮਿਲਹੁ ਮੇਰੇ ਭਾਈ ਦੁਬਦਾ ਦੂਰ ਕਰਹੁ ਲਿਵ ਲਾਈ ਹਰ ਨਾਮੈ ਕੀ ਹੋਵੋ ਹੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਈ ਇਨ ਬਿਦ ਪਾਸਾ ਢਾਲੂ ਬੀਰ ਗੁਰਮੁਖ ਨਾਮ ਜਪੋ ਦਿਨ ਰਾਤੀ ਅੰਤ ਕਾਲ ਨਹਿ ਲਾਗੇ ਪੀਰ ਰਹਾਉ ਕਰਮ ਧਰਮ ਤゥム ਚੌਪੜ ਸਾਜੋ ਸਤ ਕਰਹੁ ਤੁਮ ਸਾਰੀ ਕਾਮ ਕ੍ਰੋਧ ਲੋਭ ਮੋਹ ਜੀਤੋ ਐਸੀ ਖੇਲ ਹਰ ਪਿਆਰੀ ਉਠ ਇਸ਼ਨਾਨ ਕਰਹੁ ਪਰਭਾਤੇ ਸੋਏ ਹਰ ਅਰਾਧੇ ਵਿਖੜੇ ਦਾਉ ਲੰਘਾਵੈ ਮੇਰਾ ਸਤਗੁਰ ਸੁਖ ਸਹਿਜ ਸੇਤੀ ਘਰ ਜਾਤੇ ਹਰ ਆਪੇ ਖੇਲ ਆਪੇ ਦੇਖੈ ਹਰ ਆਪੇ ਰਚਨ ਰਚਾਇਆ ਜਾਨ ਨਾਨਕ ਗੁਰਮਖ ਜੋ ਨਰ ਖੇਲੈ ਸੋ ਜੇਣ ਬਾਜੀ ਘਰ ਆਇਆ ਬਸੰਤ ਮਹੱਲਾ ਪੰਜਵਾ ਹਿੰਡੂਲਾ ਤੇਰੀ ਕੁਦਰਤ ਤੂੰ ਹੈ ਜਾਣ ਹੈ ਔਰ ਨਾ ਦੂਜਾ ਜਾਣ ਹੈ ਜਿਸ ਨੂੰ ਕਿਰਪਾ ਕਰਹਿ ਮੇਰੇ ਪਿਆਰੀ ਸੋ ਹੀ ਤੁਝੈ ਪਛਾਣੈ ਤੇਰਿਆਂ ਭਗਤਾਂ ਕੋ ਬਲੇਹਾਰਾ ਥਾਨ ਸੁਹਾਵਾ ਸਦਾ ਪ੍ਰਭ ਤੇਰਾ ਰੰਗ ਤੇਰੇ ਆਪਾਰਾ ਰਹਾਉ ਤੇਰੀ ਸੇਵਾ ਤੁਜ ਤੇ ਹੋਵੇ ਔਰ ਨਾ ਦੂਜਾ ਕਰਤਾ ਭਗਤ ਤੇਰਾ ਸੋਈ ਤੁਧ ਭਾਵੇ ਜਿਸ ਨੂੰ ਤੂੰ ਰੰਗ ਧਰਤਾ ਤੂੰ ਵਡ ਦਾਤਾ ਤੂੰ ਵਡਦਾਨਾ ਔਰ ਨਹੀਂ ਕੋ ਦੂਜਾ ਤੂੰ ਸਮਰੱਤ ਸੁਆਮੀ ਮੇਰਾ ਹਉ ਕਿਆ ਜਾਣਾ ਤੇਰੀ ਪੂਜਾ ਤੇਰਾ ਮਹਿਲ ਅਗੋਚਰ ਮੇਰੇ ਪਿਆਰੇ ਵਿਖਮ ਤੇਰਾ ਹੈ ਬਾਣਾ ਕਹੋ ਨਾਨਕ ਠਹਿ ਪਿਆ ਦੁਆਰੇ ਰਖ ਲਿਓ ਮੁਗਦ ਅਜਾਣਾ ਬਸੰਤ ਹੰਡੋਲ ਮਹੱਲਾ ਪੰਜਵਾ ਮੂਲ ਨਾ ਬੂਝੈ ਆਪ ਨਾ ਸੂਝੈ ਭਰਮ ਵਿਆਪੀ ਅਹੰਗ ਮਨੀ ਪਿਤਾ ਪਾਰ ਬ੍ਰਹਮ ਪ੍ਰਭ ਧਨੀ ਮੋਹੇ ਨਿਸਤਾਰ ਹੋ ਨਿਰਗੁਣੀ ਰਹਾਉ ਉਪਤ ਪਰਲੋ ਪ੍ਰਭ ਤੇ ਹੋਵੈ ਇਹ ਵਿਚਾਰੀ ਹਰ ਜਨੀ ਨਾਮ ਪ੍ਰਭੂ ਕੇ ਜੋ ਰੰਗ ਰਾਤੇ ਕਲਮਹਿ ਸੁਖੀਏ ਸੇ ਗਨੀ ਅਵਰ ਉਪਾਉ ਨ ਕੋਈ ਸੂਜੈ ਨਾਨਕ ਤਰੀਐ ਗੁਰਬਚਨੀ ਇਕ ਉਹ ਅੰਕਾਰ ਸਤਗੁਰ ਪ੍ਰਸਾਦ ਰਾਗ ਬਸੰਤ ਹੰਢੋਲ ਮਹੱਲਾ ਨੌਆ ਸਾਧੂ ਇਹ ਤਨ ਮਿਤੇ ਆ ਜਾਨੋ ਯਾ ਭੀ ਤਰ ਜੋ ਰਾਮ ਬਸਤ ਹੈ ਸਾਚੋ ਤਾਹੇ ਪਛਾਨੂ ਰਹਾਉ ਇਹੋ ਜਗ ਹੈ ਸੰਪਤ ਸੁਪਨੇ ਕੀ ਦੇਖ ਕਹਾ ਐ ਡਾਨੂ ਸੰਗ ਤਿਹਾਰੈ ਕਛੂ ਨਾ ਚੱਲੇ ਤਾਹੇ ਕਹਾ ਲਪਟਾਨੂ ਉਸਤਤ ਨਿੰਦਾ ਦੋ ਪਰ ਹਰ ਹਰ ਕੀਰਤ ਉਰਿਆਨੂ ਜਨ ਨਾਨਕ ਸਭ ਹੀ ਮੈਂ ਪੂਰਨ ਇਕਪੁਰਖ ਭਗਵਾਨ ਨੂੰ ਬਸੰਤ ਮਹਿਲਾ ਨੋਆ ਪਾਪੀ ਹੀ ਯਮ ਕਾਮ ਬਸਾਈ ਮਨ ਚੰਚਲ ਜਾਤੇ ਗਹਿਓ ਨਾ ਜਾਏ ਰਹਾਉ ਜੋਗੀ ਜੰਗਮ ਅਰ ਸਨਿਆਸ ਸਭ ਹੀ ਪਰ ਡਾਰੀ ਇਹ ਫਾਸ ਜਿਹ ਜਿਹ ਹਰ ਕੋ ਨਾਮ ਸੁਮਾਰ ਤੇ ਭਵ ਸਾਗਰ ਉੱਤਰੇ ਪਾਰ ਜਨ ਨਾਨਕ ਹਰ ਕੀ ਸਰਲਾਈ ਦੀਜਾ ਨਾਮ ਰਹਿ ਗੁਣ ਗਾਈ ਬਸੰਤ ਮਾ